ਕੋਈ ਨਹੀਂ ਹੈਗਾ। ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜਾ ਕਨਵਰ? ਮੇਰੀ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈਗਾ ਤੇਰਾ? ਕੀ ਨਾਮ ਹੈ ਤੇਰਾ? ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕਾ ਵਾਲੀ ਗੱਲ ਕਰ ਤੂੰ।
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ। ਨਾ ਨਾ, ਮੈਂ ਆ ਦੇਖੋ, ਆ ਦੇਖੋ ਜੀ ਕਨਵਰ ਸਿੰਘ ਜੀ।
ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਘਰ।
ਉਹ ਤੂੰ ਠਹਿਰ ਜਾ।
ਮੈਂ ਤੇਰੇ ਕੋਲ ਖੜਾ।
ਸਬਰ ਕਰ।
ਇਹ ਲੀਜ਼ੀਅਮ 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 ਦੇ ਵਿੱਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ। ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਤੂੰ ਦੱਸ, ਕੋਈ ਕਾਗਜ਼ ਆ, ਪੱਤਰ ਆ?
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਧੱਕੇ ਮਾਰੀ ਜਾਂਦਾ।
ਨਹੀਂ ਭਾਜੀ, ਮੈਂ ਤਾਂ ਗੱਲ ਕਰਾਂ।
ਦਸ ਲੱਖ ਰੁਪਏ ਲੱਗ ਜਵੇ ਤੇ।
ਆਹ ਦੇਖੋ।
ਰੁਕ ਜਾ, ਰੁਕ ਜਾ ਇੱਕ ਮਿੰਟ, ਤੈਨੂੰ ਕਹਿੰਦਾ।
ਚਾਵਲਾ, ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ।
ਇਹ ਦਾਰੂ ਪੀ ਕੇ
ਇਹ ਦਾਰੂ ਪੀਤੀ ਹੋਈ ਇਹਨੇ, ਰੱਜਿਆ ਪਿਆ ਇਹ।
ਐਸਐਚਓ ਸਾਹਿਬ ਨੇ ਕਿਹਾ ਡਿਊਟੀ ਜਾਓ। ਆਹ
ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ।
ਇਹਦਾ ਮੁਲਾਹਜ਼ਾ ਕਰਾਉਣਾ ਜੀ ਆਪਾਂ। ਹਾਂ, ਇਹਦੀ ਵੀਡੀਓ ਬਣਾ ਲਈ ਨਾ।
ਨਹੀਂ, ਕੋਈ ਗੱਲ ਨਹੀਂ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ ਦਸ ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਫੋਨ ਨਹੀਂ ਦੇਣਾ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜੇ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ। ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਉਹਨਾਂ ਨੇ ਕਿਹਾ, ਉਹਨਾਂ ਕਿਹਾ
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਹੀਂ ਨਹੀਂ ਭਾਜੀ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ।
ਮੋਬਾਈਲ ਖੋਇਆ ਸਾਡਾ ਉਹਨਾਂ ਨੇ।
ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਤੁਹਾਡੇ ਐਸਐਚਓ ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ।
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਆ, ਤੂੰ ਨੰਬਰ ਦੱਸ।
ਨੰਬਰ ਨੰਬਰ ਦੇ।
ਨੰਬਰ ਦੱਸ ਕਿੰਨਾ ਨਾ?
ਵਿੱਚ ਇਹਨਾਂ ਸਮਝ
ਤੁਸੀਂ ਦੱਸ ਦਿਓ ਸਰ। ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਟੋਲੇ ਦੂਜੇ ਮੁੰਡੇ ਕਿੱਥੇ ਆ?
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ
ਪਰਾਏ ਦੋ ਹੀ ਆ, ਉਹਦਾ ਪੰਜ ਆ, ਪਰਾਏ ਦੋ ਆ।
ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਨਹੀਂ।
ਤੂੰ ਕਿਹੜੀ ਬ੍ਰਾਂਚ ਤੋਂ ਆਇਆ?
ਇਸ ਪੁਲਿਸ ਲਾਈਨ ਚੋਂ ਆਏ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਦੋਨਾਂ ਨੇ ਰੱਜੇ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜ
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ।
ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ।
ਹਾਂ।
ਤੈਨੂੰ ਕਿੰਨੇ ਭੇਜਿਆ ਹੈ?
ਗੱਲ ਉਹਦੀ ਹੁੰਦੀ ਨਹੀਂ ਪਈ, ਦੇਖੋ ਦਾਰੂ ਪੀਤੀ।
ਜਾਂਦਾ ਨਹੀਂ ਪਿਆ।
ਇੱਕ ਮਿੰਟ, ਅੰਕਲ ਗੱਲ ਕਰਨ।
ਸਰ, ਇੱਕ ਮਿੰਟ।
ਭੇਜਿਆ ਕਿੰਨੇ? ਤੈਨੂੰ ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ ਚੋਂ, ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ ਇਹ।
ਹੈਲੋ।
ਕਨੂ ਕਨੂ ਜੀ ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ।
ਕੌਣ ਬੋਲਦਾ?
ਅਸੀਂ ਉੱਥੇ ਆਏ ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਜਿਨ੍ਹਾਂ ਨੇ ਫੋਨ ਕੀਤਾ ਨਾ।
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਰੋਟੀ ਖਾਓ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ। ਤੁਸੀਂ ਸਿਕਿਉਰਿਟੀ ਦਾਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਹੈ ਹੀ ਨਹੀਂ। ਤੇ ਕਹਿੰਦਾ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ।
ਉਹਨਾਂ ਨੂੰ ਉਹਨਾਂ ਨੇ ਕਿਹਦੀ
ਸਾਰੇ ਰੱਜੇ ਪਏ ਆ।
ਉਹਨਾਂ ਨੂੰ ਪੌੜੀਆਂ ਥੱਲੇ।
ਮੈਂ ਫੜਿਆ ਪੌੜੀਆਂ 'ਚ ਬਾਂਹ ਫੜੀ ਉਹਨਾਂ ਦੀ ਥੱਲੇ ਰਣਧੀਰ ਜੀ ਦੀ।
ਪਾਕਿਸਤਾਨ ਡਿਊਟੀ ਭੇਜਿਆ ਜੇ ਨਹੀਂ ਆਏ।
ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ। ਡਿਊਟੀ ਸ਼ਰਾਬ ਥੋੜਨਾ।
ਮੇਰੀ ਮੇਰੀ ਗੱਲ ਦਾ ਜਵਾਬ ਦਿਓ।
ਜਿਹੜੇ ਬੰਦੇ
ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ? ਡਿਊਟੀ ਤੁਸੀਂ ਅੰਦਰ ਦਾਰੂ ਪੀ ਕੇ ਕਰਨੀ ਹੈ?
ਡਿਊਟੀ ਖਾਣਾ ਖਾਣ ਗਏ ਜੀ।
ਨਹੀਂ ਨਹੀਂ, ਦਾਰੂ ਕਿੱਦਾਂ ਪੀਤੀ ਤੁਸੀਂ?
ਠੀਕ ਹੈ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਆਹ ਤੇ ਕੋਈ ਨਹੀਂ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ ਬਾਈ ਬਾਈ ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ ਆ ਗਿਆ ਹੁਣੇ ਫੋਨ ਉਹਨਾਂ ਦੇ। ਹਾਂ, ਉਹਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, ਐਸਐਚਓ ਸਾਹਿਬ ਨੂੰ ਭੇਜੋ ਇਹਨਾਂ ਨੂੰ। ਇਹ ਕਹਿੰਦੇ ਵੀ ਤੁਹਾਨੂੰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇੱਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ ਅੰਦਰ ਖੂਬ ਦਾਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ। ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਅਹ, ਕੀ ਨਾਂ ਤੇਰਾ ਕਾਕਾ? ਕੇਵਲ ਸਿੰਘ। ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ?
ਦੂਜਾ ਉਹ ਚਲਾ
ਇਹ ਐਸਆਈ ਹੈ ਜੀ।
ਉਹ ਪੁਲਿਸ ਲਾਈਨ ਤੋਂ।
ਇਹ ਕੋਈ
ਆ ਖੜੇ ਆ, ਪਿੱਛੇ ਖੜੇ ਆ। ਕੀ ਨਾਂ?
ਸਰ, ਇੰਨੀ ਕੁ ਦਾਰੂ ਪੀਤੀ ਹੋਈ।
ਨਹੀਂ, ਇਹ ਨਹੀਂ, ਇਹ ਆਪਣੇ ਇਹ ਨਹੀਂ, ਉਹ ਕਿੱਥੇ ਗਿਆ ਉਹ?
ਹਾਂ, ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you ਬਾਈ। ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਬਾਹਰ ਖੜੇ।
ਬਾਹਰ ਹੀ ਖੜੇ ਸਾਰੇ।
ਫੜ ਕੇ ਲਿਆਓ।
ਆ ਜਾਓ ਭਾਜੀ।
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।